ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੀ ਰਹਿਣ ਵਾਲੇ ਆ। ਜੇ ਕਿਸੇ ਭੈਣ ਭਰਾ ਨੇ ਬਠਿੰਡੇ ਵਾਲੀ ਸਾਈਡ ਤੋਂ ਆਉਣਾ, ਉਹ ਥਰਮਲ ਪਲਾਂਟ ਦੇ ਕੋਲੋਂ ਸਿਰਫ 5 ਕਿਲੋਮੀਟਰ ਦੂਰ ਆ, 4 ਤੋਂ 5 ਕਿਲੋਮੀਟਰ ਦੂਰ ਆ ਮੇਰਾ ਖਿਆਲ ਹੈ ਨਾ। ਤੇ ਜੇ ਕਿਸੇ ਨੇ ਇੱਧਰ ਸ੍ਰੀ ਮੁਕਤਸਰ ਸਾਹਿਬ ਵਾਲੀ ਸਾਈਡ ਤੋਂ ਆਉਣਾ ਤਾਂ ਉੱਥੋਂ ਜਿਹੜਾ ਪਿੰਡ ਆ, ਪਹਿਲਾਂ ਬੁਢਲਾਡੇ ਵਾਲਾ ਪਿੰਡ ਆਊਗਾ, ਉੱਥੋਂ ਸਾਡਾ ਪਿੰਡ ਬਿਲਕੁਲ 4 ਕਿਲੋਮੀਟਰ ਆ ਪੂਰਾ ਉੱਥੋਂ। ਜੇ ਕਿਸੇ ਨੇ ਮਲੋਟ ਅਬੋਹਰ ਵਾਲੀ ਸਾਈਡ ਤੋਂ ਆਉਣਾ, ਉੱਥੋਂ ਆਪਣਾ ਪਿੰਡ 5 5.5 ਕਿਲੋਮੀਟਰ ਦੂਰ ਆ ਲਗਭਗ, ਹੈ ਨਾ। ਤੇ ਪਿੰਡ ਜਿਹੜਾ ਬੁਢਲਾਡੇ ਵਾਲਾ, ਜਦੋਂ ਸਿਵੀਆਂ ਪਹੁੰਚ ਮਾਰਗਾ, ਐਂਡ ਤੇ ਆ ਕੇ ਆਪਣੇ ਹੀ ਘਰ ਆਉਂਦਾ ਪਹਿਲੋਂ, ਸਭ ਤੋਂ ਪਹਿਲਾਂ ਆਪਣੇ ਹੀ ਘਰ ਆਉਂਦਾ। ਤੇ ਜੇ ਕਿਸੇ ਭੈਣ ਭਰਾ ਨੇ ਕੱਪੜਾ ਲੀੜਾ ਵੀ ਸਵਾਉਣਾ, ਘਰੇ ਬੈਠ ਕੇ ਆਨਲਾਈਨ ਨਾਪ ਦੇਣਾ ਚਾਹੁੰਦੇ ਹੋ ਨਾ, ਕੱਪੜਾ ਵੀ ਇੱਥੋਂ ਲੈਣਾ ਚਾਹੁੰਦੇ ਕੁੜਤੇ ਪਜਾਮੇ ਵਗੈਰਾ ਦਾ, ਕਿਉਂਕਿ ਆਪਣੇ ਕੋਲੇ ਕੁੜਤੇ ਪਜਾਮੇ ਹਰ ਪ੍ਰਕਾਰ ਦਾ ਕੱਪੜੇ ਹੁੰਦਾ, ਪੂਰਾ ਵਧੀਆ ਗਾਰੰਟੀ ਵਾਲਾ। ਇਸੇ ਤਰ੍ਹਾਂ ਹੀ ਪੱਗਾਂ ਉਹ ਵੀ ਸਾਰੀਆਂ ਆ ਦਿਖਾ ਦਿਓ ਇੱਕ ਵਾਰੀ ਕੈਮਰਾ ਮਾਰ ਕੇ, ਪੱਗਾਂ ਵੀ ਸਾਰੀਆਂ ਪੂਰੀਆਂ ਵਧੀਆ ਹੁੰਦੀਆਂ, ਕਿਸੇ ਕਿਸਮ ਦਾ ਕੋਈ ਵੀ ਲਾਂਭਾ ਨਹੀਂ ਹੋਊਗਾ। ਇਹ ਚਾਹੁੰਦੇ ਹੋ ਤੁਸੀਂ ਭੈਣ ਤਾਂ ਸੂਟ ਦੇ ਅੰਦਰ ਵੀ ਇਹ ਫੁੱਲ ਵੈਲ ਵਧੀਆ ਵਾਲੀ ਹੁੰਦੀ ਹੈ, 70 ਰੁਪਏ ਮੀਟਰ ਆ। ਜਿਨ੍ਹਾਂ ਦਾ ਹੱਥ ਚੱਲਦਾ, ਮੈਂ ਹਰ ਇੱਕ ਵੀਡੀਓ 'ਚ ਕਹਿੰਦਾ ਉਹ ਵਧੀਆ ਵਾਲੀ ਲਾਈਨਿੰਗ ਹੀ ਲਾਇਆ ਕਰੋ ਨਾ, ਫੁੱਲ ਵੈਲ ਹੁੰਦੀ ਜਿਹੜੀ ਪੂਰੀ ਵਧੀਆ, ਕਿਉਂਕਿ ਫੁੱਲ ਵੈਲ ਜਿਹੜੀ ਆ ਉਹ ਘੱਟੋ ਘੱਟ ਵੀ ਨਾ ਵਾਲਾ 35 ਪ੍ਰਕਾਰ ਦੀ ਹੁੰਦੀ ਆ। ਉੱਥੇ ਤੁਸੀਂ ਕਨਫਿਊਜ਼ ਹੋ ਜਾਣਾ, ਫੁੱਲ ਵੈਲ ਇੱਕ ਪ੍ਰਕਾਰ ਦੀ ਨਹੀਂ ਹੁੰਦੀ ਭੈਣੋ, ਫੁੱਲ ਵੈਲ ਜਿਹੜੀ ਉਹ 35 ਪ੍ਰਕਾਰ ਦੀ ਹੁੰਦੀ, 40 ਰੁਪਏ ਮੀਟਰ ਤੋਂ ਲੈ ਕੇ 70-80 ਰੁਪਏ ਮੀਟਰ ਤੱਕ ਆਉਂਦੀ ਹੈ। ਇਹੀ ਫੁੱਲ ਵੈਲ ਜਿਹੜੀ ਉਹ ਬਾਜ਼ਾਰ ਦੇ ਵਿੱਚ 85 ਰੁਪਏ ਮੀਟਰ ਮਿਲਦੀ ਆ, ਪੂਰੀ ਵਧੀਆ ਹੁੰਦੀ ਹੈ, ਇਹਦੀ ਰੰਗ ਰੁੰਗ ਦੀ ਪੂਰੀ ਫੁੱਲ ਗਾਰੰਟੀ ਹੁੰਦੀ ਹੈ ਨਾ, ਨਾ ਹੀ ਇਹਦੇ ਵਿੱਚ ਕੋਈ ਕਾਣ ਵਗੈਰਾ ਹੁੰਦਾ ਤੇ ਨਾ ਹੀ ਇਹਦਾ ਰੰਗ ਫੇਟ ਹੁੰਦਾ। ਤੇ ਜੇ ਕੋਈ ਭੈਣਾਂ ਇੱਥੋਂ ਹੀ ਫੁੱਲ ਵੈਲ ਲੈਣੀ ਚਾਹੁੰਦੇ, ਆਪਣੇ ਤੋਂ ਮੰਗਵਾਉਣਾ ਚਾਹੁੰਦੇ ਹਨਾ, ਪੰਜ ਚਾਰ ਰੰਗ ਇਕੱਠੇ, ਤਾਂ ਉਹ ਆਪਾਂ ਵੀ ਭੇਜ ਦਿਆਂਗੇ। ਮੇਰੇ ਨਾਲ ਫੋਨ ਤੇ ਤੁਸੀਂ ਸੰਪਰਕ ਕਰ ਲਿਆ ਕਰੋ। ਜੇ ਕਿਸੇ ਭੈਣ ਨੇ ਘਰ ਵਾਸਤੇ ਕੁੜਤੇ ਪਜਾਮੇ ਭਰਾਵਾਂ ਵਾਸਤੇ ਲੈਣੇ ਹਨਾ, ਘਰੇ ਪਾਉਣ ਨੂੰ ਨਾਰਮਲ ਜਾਂ ਆਉਣ ਜਾਣ ਵਾਸਤੇ ਚਿੱਟੇ ਕੁੜਤੇ ਪਜਾਮੇ, ਉਹ ਵੀ ਆਪਣੇ ਕੋਲੇ ਪੂਰੀ ਵਧੀਆ ਹੁੰਦੇ ਆ। ਠੀਕ ਰੇਂਜ ਤੋਂ ਲੈ ਕੇ ਜਾਣੀ ਮਨ ਘੱਟ ਤੋਂ ਘੱਟ 1000 ਰੁਪਏ ਤੋਂ ਲੈ ਕੇ ਚਿੱਟਾ ਕੁੜਤਾ ਪਜਾਮਾ 4000 ਰੁਪਏ ਤੱਕ ਹੁੰਦਾ, ਕਿਹੋ ਜਿਹੇ ਵੀ ਤੁਸੀਂ ਲੈ ਸਕਦੇ ਹੋ। ਵਾਈਟ ਦੇ ਵਿੱਚ, ਰੰਗਦਾਰ ਦੇ ਵਿੱਚ ਜਿਵੇਂ ਆਹ ਗੀਜ਼ਾ ਕਾਟਨ ਆ ਗਈ 1200, 1500। ਫਿਰ ਜਿਵੇਂ ਬੱਚਿਆਂ ਵਾਸਤੇ ਆਪਾਂ ਕੱਪੜੇ ਬਾਹਰ ਭੇਜਦੇ ਆ ਬਾਹਰਲੀਆਂ ਕੰਟਰੀਆਂ ਵਿੱਚ ਹਨਾ, ਜਿਵੇਂ ਆਹ ਰੰਗ ਲੱਗੇ ਹੋਏ ਆ, ਉੱਪਰ ਕੈਮਰਾ ਮਾਰ ਕੇ ਦਿਖਾ ਦਿਓ, ਆਹ ਜਿਵੇਂ 2100 ਦੀ ਰੇਂਜ ਆ, ਪੂਰਾ ਵਧੀਆ ਕੁੜਤਾ ਪਜਾਮਾ ਹਨਾ, ਵਲ ਵੀ ਥੋੜੇ ਪੈਂਦੇ ਆ ਤੇ ਕਾਟਨ ਦੇ ਵਿੱਚ ਆ, ਪੂਰੀ ਵਧੀਆ ਕਾਟਨ ਆ। ਇਹ 'ਚ ਦੋ ਧਾਤਾਂ ਜੀਆਂ ਮਾਰਦੀ ਕੱਪੜੇ ਦੇ ਵਿੱਚ ਨਾ, ਦੋ ਪਾਸੇ ਬਣਾ ਸਕਦਾ। ਇਹਦੇ ਵਿੱਚ ਦੋ ਰੰਗ ਹੁੰਦੇ ਆ, ਅੰਦਰਲਾ ਪਾਸਾ ਹੋਰ ਆ, ਬਾਹਰਲਾ ਪਾਸਾ ਹੋਰ ਆ। ਇਹਦੇ ਵਿੱਚੋਂ ਆਪਾਂ ਕੋਈ ਵੀ ਅੰਦਰਲਾ ਪਾਸਾ ਵੀ ਬਣਾ ਸਕਦੇ ਆ। ਡਬਲ ਸ਼ੇਡਡ ਜਿਹਾ ਕੱਪੜਾ ਹੁੰਦਾ ਇਹ, ਤੇ ਵਾਟਰਪ੍ਰੂਫ ਕੱਪੜਾ ਵੀ ਮਿਲ ਜੂ ਆਪਣੇ ਕੋਲੇ ਵਾਈਟ ਵਾਲਾ। ਜੇ ਕਈ ਭਰਾਵਾਂ ਨੂੰ ਚਾਹੀਦਾ ਹੁੰਦਾ ਨਾ, ਜਿਹਤੇ ਦਾਗ ਵਗੈਰਾ ਨਹੀਂ ਪੈਂਦਾ, ਉਹ ਵਾਈਟ ਦੇ ਵਿੱਚ ਆਪਣੇ ਕੋਲੇ ਪੂਰਾ ਵਧੀਆ ਕੱਪੜਾ ਹੁੰਦਾ ਗਾ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ, ਕਈ ਦਿਨਾਂ ਦੇ ਭੈਣਾਂ ਦੇ ਕਮੈਂਟ ਆ ਰਹੇ ਸੀ, ਫੁੱਲ ਲਾਸਟਿਕ ਵਾਲਾ ਪਜਾਮਾ ਪਲਾਜੋ ਸਾਨੂੰ ਬਣਾਉਣਾ, ਦੁਬਾਰੇ ਕਟਿੰਗ ਦੱਸੋ ਹਨਾ। ਤਾਂ ਆਪਾਂ ਉਸ ਪਜਾਮੇ ਦੀ ਦੁਬਾਰੇ ਕਟਿੰਗ ਲੈ ਕੇ ਆਏ ਹਾਂ ਫੁੱਲ ਲਾਸਟਿਕ ਵਾਲੇ ਦੀ। ਤਾਂ ਪੂਰੀ ਮੈਂ ਬਰੀਕੀ ਨਾਲ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਫਿਰ ਵੀ ਜੇ ਕਿਸੇ ਚੀਜ਼ ਨਹੀਂ ਸਮਝ ਆਉਂਦੀ, ਉਹ ਦੁਬਾਰੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ। ਜੇ ਕਿਸੇ ਭੈਣ ਨੂੰ ਨਹੀਂ ਕਮੈਂਟ ਕਰਨਾ ਆਉਂਦਾ ਤਾਂ ਉਹ WhatsApp ਵਾਲੇ ਨੰਬਰ ਤੇ ਬੋਲ ਕੇ ਭੇਜ ਦਿਆ ਕਰੋ ਵੀ ਆਹ ਚੀਜ਼ ਦੀ ਥੋੜ੍ਹੀ ਹਜੇ ਸਾਨੂੰ ਦਿੱਕਤ ਆਉਂਦੀ ਹੈ, ਕਨਫਿਊਜ਼ਨ ਆਉਂਦੀ ਆ।
ਜਾਂ ਕਿਸੇ ਭੈਣ ਦਾ ਪਜਾਮਾ ਉੱਪਰ ਨੂੰ ਚੜ੍ਹਦਾ, ਉਹ ਮੈਂ ਇਸ ਵੀਡੀਓ ਤਕਰੀਬਨ ਤਾਂ ਵੈਸੇ ਸਾਰਾ ਸਮਝਾਉਂਗਾ ਹੀ, ਫਿਰ ਵੀ ਜੇ ਕਿਸੇ ਚੀਜ਼ ਦੀ ਕਮੀ ਪੇਸ਼ੀ ਰਹਿ ਗਈ ਉਹ ਮੈਨੂੰ ਜ਼ਰੂਰ ਦੱਸਿਆ ਕਰੋ, ਹਨਾ। ਤਾਂ ਆ ਜਾਓ, ਮੈਂ ਤੁਹਾਨੂੰ ਇੱਕ ਵਾਰੀ ਨਾਪ ਬਾਰੇ ਇਹਨਾਂ ਨੂੰ ਦੱਸਦਾ ਕਿੰਨਾ ਨਾਪ ਆ। ਜਿਹੜੀ ਇਹਨਾਂ ਦੀ ਲੰਬਾਈ ਆ ਉਹ 36 ਇੰਚ ਆ। ਲੱਕ ਜੀ ਜਾਂ ਕਮਰ ਕਹਿ ਦਈਏ, ਹਨਾ, ਆਹ ਚੀਜ਼ ਆ ਕਮਰ, ਇੱਥੋਂ ਜਿੱਥੇ ਆਪਾਂ ਪੈਂਟ ਬੰਨ੍ਹਦੇ ਹਨਾ ਜਾਂ ਪਜਾਮੇ ਦਾ ਨੇਫਾ ਆ ਜਾਂਦਾ ਸਲਵਾਰ ਦਾ, ਇੱਥੋਂ ਇਹਨਾਂ ਦਾ 35.5 ਇੰਚ ਆ। ਪਹੁੰਚਾ ਮੂਹਰੀ ਤੁਸੀਂ ਕਹਿ ਦਿੰਦੇ ਹੋ ਕਿੰਨੀ ਆ, ਉਹ 16। ਲੋੜ ਮੁਤਾਬਕ ਆਪਾਂ ਵੱਧ ਘੱਟ ਭੈਣਾਂ ਰੱਖ ਸਕਦੇ ਹਾਂ। ਜਿਹੜਾ ਪੱਟ ਆ ਉਹ 27.5 ਇੰਚ ਇਹਨਾਂ ਦਾ, ਠੀਕ ਆ। ਤਿਆਰ ਪੱਟ ਆ 27.5, ਜਿੰਨਾ ਆਪਾਂ ਨੂੰ ਬਾਅਦ ਦੇ ਵਿੱਚ ਪਜਾਮਾ ਬਣ ਕੇ ਤਿਆਰ ਚਾਹੀਦਾ ਹੁੰਦਾ ਉਹ 27.5 ਆ। ਜੇ ਕਿਸੇ ਚੀਜ਼ ਦੀ ਫਿਰ ਵੀ ਨਾ ਸਮਝ ਆਈ ਜਾਂ ਨਾਪ ਲੈਣਾ ਨਹੀਂ ਆਉਂਦਾ ਭੈਣਾਂ ਨੂੰ ਨਾ, ਤਾਂ ਉਹ ਮੈਂ ਨਾਪ ਤੇ ਇੱਕ ਵਾਰੀ ਵੀਡੀਓ ਦੁਬਾਰੇ ਬਣਾ ਦੂੰ। ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਵੀ ਬਾਡੀ ਤੋਂ ਆਪਾਂ ਨਾਪ ਕਿਵੇਂ ਲੈਣਾ ਹਨਾ, ਤਾਂ ਉਹ ਮੈਨੂੰ ਕਮੈਂਟ ਕਰ ਦਿਓ, ਫਿਰ ਮੈਂ ਤੁਹਾਨੂੰ ਦੱਸ ਦੂੰ ਕਿਵੇਂ ਨਾਪ ਲੈਣਾ। ਲੱਕ ਜ਼ਰੂਰ ਮਿਣਿਆ ਕਰੋ, ਕਿਉਂਕਿ ਲੱਕ ਦੀ ਆਪਾਂ ਨੂੰ ਜ਼ਿਆਦਾ ਲੋੜ ਪੈਂਦੀ ਹੈ ਇਲਾਸਟਿਕ ਪਾਉਣ ਵੇਲੇ ਵੀ ਤੇ ਹੋਰ ਵੀ ਝੋਲੀ ਝੂਲੀ ਰੱਖਣ ਵੇਲੇ ਵੀ, ਹਨਾ। ਤਾਂ ਆਹ ਆਪਣੇ ਕੋਲੇ ਕੱਪੜਾ ਗੀਜਾ ਕਾਟਨ ਦਾ ਪੁੱਠ ਸਿੱਧੇ ਦੇ ਵਿੱਚ ਹੈਗੀ ਆ। ਸਭ ਤੋਂ ਪਹਿਲਾਂ ਆਪਾਂ ਕੱਪੜਾ ਮਿਣਾਂਗੇ ਕਿੰਨਾ, 1.5 ਮੀਟਰ ਇਹਦਾ ਪਣਾਗਾ। ਤੇ ਆਹ ਆਪਣੇ ਕੋਲੇ ਕੱਪੜਾ, ਸਭ ਤੋਂ ਪਹਿਲਾਂ ਮੈਂ ਹਰ ਇੱਕ ਵੀਡੀਓ 'ਚ ਕਹਿੰਦਾ ਵੀ ਕੱਪੜਾ ਜ਼ਰੂਰ ਮਿਣਿਆ ਕਰੋ ਵੀ ਕਿੰਨਾ। ਉਸ ਤੋਂ ਬਾਅਦ ਤੁਸੀਂ ਪ੍ਰੈਸ ਲਾ ਲਿਆ ਕਰੋ ਕੋਲੇ, ਜਿਵੇਂ ਇਹਦੇ ਵਿੱਚ ਦੇਖੋ ਕਿੰਨੇ ਵਾਲ ਆ, ਹਨਾ, ਆਹ ਚੀਜ਼ ਦਾ ਧਿਆਨ ਰੱਖਿਆ ਕਰੋ। ਆਪਾਂ ਕੱਪੜਾ ਪੁੱਠਾ ਕਰਕੇ ਵਿਛਾਇਆ ਹੋਇਆ ਮੇਰਾ, ਇੱਥੋਂ ਆਪਾਂ ਨੇ ਕੱਪੜਾ ਮਿਣ ਲੈਣਾ ਕਿੰਨਾ। ਆਹ ਦੇਖੋ ਕੱਪੜਾ ਹੈਗਾ 1.35, ਯਾਨੀ 1.5 ਮੀਟਰ ਤੋਂ ਘੱਟ ਆ। ਆਪਾਂ ਨੂੰ ਇਹ ਇੱਕ 35-36 ਪੀਸ ਹੈਗਾ, ਇਹਦੇ ਵਿੱਚੋਂ ਵਧੀਆ ਪਜਾਮਾ ਨਿਕਲਿਆ ਹੋਊ ਆਪਣਾ, ਹਨਾ, ਪਲਾਜੋ ਕਹਿੰਦੇ ਜਿਹਨੂੰ ਤੁਸੀਂ। ਤਾਂ ਲਓ ਆਪਾਂ ਇਹਨੂੰ ਇੱਕ ਵਾਰੀ ਪ੍ਰੈਸ ਮਾਰ ਕੇ ਸੈੱਟ ਕਰ ਲਈਏ। ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਤੁਹਾਨੂੰ ਸਮਝ ਲੱਗੀ ਜਾਂਦੀ ਉਹ ਵੀ ਦੱਸਿਆ ਕਰੋ। ਵੀਡੀਓ ਕਿਵੇਂ ਲੱਗਦੀ ਹੈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਹਨਾ। ਜਿਹੜੇ ਭਰਾ ਜਾਂ ਭੈਣਾਂ ਬਿਲਕੁਲ ਨਵੇਂ ਆ, ਵੀਡੀਓ ਅੱਜ ਹੀ ਉਹਨਾਂ ਕੋਲੇ ਆਈ ਹੈ ਚੈਨਲ ਤੇ, ਨਵੇਂ ਆ ਜਾਂ ਵੇਖ ਰਹੇ ਆ, ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਘੰਟੀ ਨੂੰ ਵੀ ਵਜਾਓ ਤੇ ਆਲ ਵਾਲੇ ਬਟਨ ਤੇ ਸੈੱਟ ਕਰੋ, ਠੀਕ ਆ। ਇਹ ਚੀਜ਼ ਜ਼ਰੂਰੀ ਆ। ਜੇ ਕਿਸ ਭੈਣ ਨੂੰ ਨਹੀਂ ਆਉਂਦਾ ਇਸ ਤਰ੍ਹਾਂ ਕਰਨਾ, ਹਨਾ, ਉਹ ਮੈਨੂੰ WhatsApp ਤੇ ਆਪਣਾ ਇੱਕ ਗਰੁੱਪ ਬਣਿਆ ਹੋਇਆ, ਦੋ ਚੈਨਲ ਨਾ ਆਪਣੇ, ਇੱਕ ਆਹ ਚੈਨਲ ਆ, ਇੱਕ ਦੂਸਰਾ ਚੈਨਲ ਮੇਰੇ ਵਾਲਾ। ਕਈ ਭੈਣਾਂ ਕੋਲੇ ਉਹ ਚੈਨਲ ਹੈ ਨਹੀਂ, ਕਈਆਂ ਕੋਲੇ ਆਹ ਹੈ ਨਹੀਂ, ਹਨਾ। ਤਾਂ ਉਹ ਜਿਹੜੀ ਇਹ 'ਤੇ ਵੀਡੀਓ ਪਊਗੀ ਉਹ ਵੀ, ਪਲੱਸ ਮੈਂ ਜਿਹੜੀ ਦੂਸਰੇ ਦੇ ਅੱਜ ਆਲ ਓਵਰ ਸੂਟ ਕੱਟਿਆ ਉਹ ਵੀ, ਇਕੱਠੀਆਂ ਵੀਡੀਓ ਆਪਾਂ ਅਪਲੋਡ ਕਰਾਂਗੇ। ਉਸ ਗਰੁੱਪ ਦੇ ਵਿੱਚ ਦੋਨੇ ਵੀਡੀਓ ਪਾਊਂਗਾ। ਤਾਂ ਕਰਕੇ ਮੈਂ ਕਹਿਣਾ ਹੁੰਦਾ ਵੀ ਤੁਸੀਂ ਗਰੁੱਪ ਦੇ ਵਿੱਚ ਨੰਬਰ ਐਡ ਕਰਾ ਲਓ, ਜਿਹੜੀਆਂ ਭੈਣਾਂ ਬਰੀਕੀ ਦੇ ਨਾਲ ਕੰਮ ਸਿੱਖਣਾ ਚਾਹੁੰਦੀਆਂ ਹਨਾ, ਤਾਂ ਉਹਨਾਂ ਕੋਲੇ ਲਾਜ਼ਮੀ ਹੋਣਾ ਚਾਹੀਦਾ ਗਰੁੱਪ ਦਾ ਨੰਬਰ। ਗਰੁੱਪ ਦੇ ਵਿੱਚ ਕੋਈ ਵੀ ਇਹੋ ਜਿਹੀ ਵੀਡੀਓ ਨਹੀਂ ਪਾਊਂਗਾ ਵੀ ਜਿਹਦੇ ਵਿੱਚ ਤੁਹਾਨੂੰ ਪਰੇਸ਼ਾਨੀ ਆਊਗੀ ਆ ਵਾਰੀ ਵਾਰੀ ਆਪਾਂ ਨੂੰ ਵੀਡੀਓ ਜੀ ਮੂਹਰੇ ਆਈ ਜਾਂਦੀ ਹੈ ਨਾ। ਜਿਹੜੀ ਕੰਮ ਦੀ ਵੀਡੀਓ ਹੋਊਗੀ ਉਹੀ ਪਾਊਂਗਾ, ਕਟਾਈ ਵਾਲੀ ਜਾਂ ਸਿਲਾਈ ਵਾਲੀ, ਦੋ ਹੀ ਵੀਡੀਓ ਹੋਣਗੀਆਂ। ਤੀਸਰੀ ਕੋਈ ਆਪਣੀ ਕਿਸੇ ਵੀ ਤਰ੍ਹਾਂ ਦੀ ਵੀਡੀਓ ਨਹੀਂ ਹੋਊਗੀ, ਹਨਾ। ਹਲੋ ਆਹ ਮੈਂ ਕੱਪੜਾ ਇੱਕ ਵਾਰੀ ਫਿਰ ਸੈੱਟ ਕਰ ਲਿਆ, ਇੱਥੋਂ ਵਿਛਾ ਲਿਆ ਚੰਗੀ ਤਰ੍ਹਾਂ। ਲਓ ਇੱਥੋਂ ਵੀ ਆਪਾਂ ਇੱਕ ਵਾਰੀ ਦੁਬਾਰੇ ਫਿਰ ਪ੍ਰੈਸ ਮਾਰ ਲਾਂਗੇ ਕੱਪੜੇ ਚੰਗੀ ਤਰ੍ਹਾਂ ਇਸ ਤਰ੍ਹਾਂ।
ਪੂਰਾ ਚੰਗੀ ਤਰ੍ਹਾਂ ਨਾ ਕੱਪੜੇ ਨੂੰ ਪ੍ਰੈਸ ਮਾਰ ਕੇ ਰੱਖਿਆ ਕਰੋ, ਤਾਂ ਕਿ ਆਪਾਂ ਨੂੰ ਕੱਟਣ ਦੇ ਵਿੱਚ ਜਾਂ ਫਿਟਿੰਗ ਦੇ ਵਿੱਚ ਸੂਤ ਭਰ ਦਾ ਵੀ ਫਰਕ ਨਾ ਰਹੇ, ਹਨਾ। ਭਾਵੇਂ ਆਪਾਂ ਨੇ ਕੁੜਤੀ ਕੱਟਣੀ, ਭਾਵੇਂ ਕੁੜਤਾ ਕੱਟਣਾ, ਸਲਵਾਰ ਪਜਾਮਾ ਕੁਛ ਵੀ ਕੱਟਣਾ, ਪ੍ਰੈਸ ਲਾਜ਼ਮੀ ਮਾਰਨੀ ਕੱਪੜੇ ਦੀ, ਹਨਾ। ਇਹਦੇ ਵਿੱਚ ਨਾਲੇ ਤਾਂ ਇਹ ਪਤਾ ਨਾ ਕਈ ਕੱਪੜੇ ਨਾ ਅੱਜ ਕੱਲ੍ਹ ਇਸ ਤਰ੍ਹਾਂ ਦੇ ਆਉਂਦੇ ਜਿਹੜੇ ਸੁੰਗੜ ਜਾਂਦੇ ਆ ਪ੍ਰੈਸ ਮਾਰਨ, ਉਹ ਪਹਿਲਾਂ ਹੀ ਜਿੰਨਾ ਸੁੰਗੜਨਾ ਹੋਇਆ ਉਹ ਸੁੰਗੜ ਜੂ, ਬਾਅਦ ਦੇ ਵਿੱਚ ਦਿੱਕਤ ਨਹੀਂ ਆਉਂਦੀ। ਕੰਨੀ ਆਪਾਂ ਮੈਂ ਹਮੇਸ਼ਾ ਹੀ ਕਹਿਣਾ ਹੁੰਦਾ ਲਾਜ਼ਮੀ ਕੱਢਾਂਗੇ, ਨਿਸ਼ਾਨ ਲਾਉਣ ਤੋਂ ਪਹਿਲਾਂ ਕੱਢਾਂਗੇ ਇਸ ਕੱਪੜੇ ਦੀ ਕੰਨੀ। ਆ ਦੇਖੋ ਮਾੜੀ ਮਾੜੀ ਖਿੱਚ ਮਾਰੀ ਹੋਈ ਆ, ਫਿਰ ਨਿਸ਼ਾਨ ਲਾਉਣ ਤੋਂ ਬਾਅਦ ਫਰਕ ਪੈ ਜਾਂਦਾ ਇਸ ਚੀਜ਼ ਦਾ। ਲਓ ਆਪਾਂ ਹੁਣ ਇਹਦੀ ਕੰਨੀ ਸਾਰੀ ਕੱਢ ਦੂੰਗਾ ਮੈਂ ਇਸ ਤਰ੍ਹਾਂ, ਠੀਕ ਹੈ ਜੀ। ਕੱਪੜਾ ਆਪਾਂ ਨੇ ਪੁੱਠਾ ਕਰਕੇ ਵਿਛਾਇਆ ਹੋਇਆ, ਸੰਗਣਾ ਨਹੀਂ। ਜਿਹੜੀਆਂ ਭੈਣਾਂ ਨੂੰ ਨਹੀਂ ਜਿਹੜੀਆਂ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਸ਼ੇਅਰ ਕਰਿਆ ਕਰੋ, ਮੈਨੂੰ ਦੱਸਿਆ ਕਰੋ ਵੀ ਆਹ ਚੀਜ਼ ਬਾਈ ਸਾਨੂੰ ਦਿੱਕਤ ਆਉਂਦੀ ਆ, ਫਿਰ ਉਹ ਚੀਜ਼ ਦਾ ਹੱਲ ਹੋਊਗਾ, ਹਨਾ। ਹਲੋ ਸਕੇਲ ਕਿਵੇਂ ਕਰਨਾ, ਨੇੜੇ ਕਰਕੇ ਦਿਖਾ ਦਿਓ ਕੈਮਰਾ। ਇੱਥੋਂ ਆਹ ਚੀਜ਼ ਇੱਕੋ ਜਿਹੀ ਹੋਣੀ ਚਾਹੀਦੀ ਆਪਣੀ ਜਦੋਂ ਕੱਪੜਾ ਆਪਾਂ ਨੇ ਸਕੇਲ ਕਰਨਾ, ਯਾਨੀ ਪੂਰਾ ਆਹ ਖੁੰਝ ਨਾ ਇਹਦੇ ਨਾਲ ਲੱਗਣੀ ਚਾਹੀਦੀ। ਲਓ ਹੁਣ ਮੈਂ ਇਹਨੂੰ ਸਕੇਲ ਕਰਕੇ ਤੁਹਾਨੂੰ ਦਿਖਾ ਦਿੰਦਾ ਇਸ ਤਰ੍ਹਾਂ, ਠੀਕ ਆ। ਜਮਾ ਸਿੱਧੀ ਨਿਸ਼ਾਨੀ ਲਾ ਲਈ। ਹੁਣ ਆਪਾਂ ਜਿੰਨਾ ਡਾਊਨ ਕਰਨਾ, ਪੇਟ ਹੈਗਾ ਇਸ ਭੈਣ ਦਾ, ਆਪਾਂ ਮੂਹਰੋਂ ਡਾਊਨ ਕਰਤਾ, ਪਿੱਛੋਂ ਆਪਾਂ ਪਜਾਮੇ ਨੂੰ ਚੱਕ ਦਿਆਂਗੇ, ਪਲਾਜੋ ਨੂੰ ਮੂਹਰੋਂ ਡਾਊਨ ਕਰ ਦਾਂਗੇ, ਆਹ ਚੀਜ਼, ਠੀਕ ਆ। ਜੇ ਇਹੀ ਪਜਾਮਾ ਆਪਾਂ ਨੇ ਬੈਲਟ ਵਾਲਾ ਬਣਾਉਣਾ ਹੁੰਦਾ ਫਿਰ ਆਪਾਂ 1 ਇੰਚ ਫੀਤਾ ਤਾਂ ਕੱਢਣਾ ਸੀ ਇੱਥੇ ਐਵੇਂ। ਹੁਣ ਆਪਾਂ ਇਹਨਾਂ ਦਾ ਲਾਸਟਿਕ ਵਾਲਾ ਪੂਰੀ ਫੁੱਲ ਲਾਸਟਿਕ ਵਾਲਾ ਆਪਾਂ ਕੱਢ ਲਿਆ 2 ਇੰਚ ਥੱਲੇ, ਆਹ 2 ਇੰਚ ਤੁਹਾਡਾ ਛੱਡਤਾ ਮੈਂ ਲਾਸਟਿਕ ਦਾ। ਇੱਥੋਂ ਆਪਾਂ ਨਿਸ਼ਾਨ ਚੱਕਾਂਗੇ, ਜਿਹੜਾ ਇਹਨਾਂ ਦਾ ਪਲਾਜੋ ਆ ਉਹ 36 ਇੰਚ ਤਿਆਰ ਆ ਲੰਮਾਈ। ਇੱਥੋਂ ਆਹ ਹੋ ਗਿਆ 36 ਤੇ 2.5 ਪੌਣੇ 3 ਇੰਚ ਜਿੰਨਾ ਵੀ ਤੁਸੀਂ ਵੱਧ ਰੱਖਣਾ ਰੱਖ ਸਕਦੇ ਹੋ ਆਪਦੀ ਲੋੜ ਮੁਤਾਬਕ, ਠੀਕ ਆ। 3 ਇੰਚ ਵੱਧ ਆ ਲਓ, ਇਹਨਾਂ ਦੇ 3 ਇੰਚ ਆਪਾਂ ਵੱਧ ਕਰਤਾ। ਪੱਟੀ ਕਹਿੰਦੇ ਚੌੜੀ ਰੱਖਣੀ ਆ, ਆਪਾਂ ਨੇ ਚੌੜੀ ਪੱਟੀ ਲਾਵਾਂਗੇ, ਆਹ ਸੋਹਣੀ ਲੱਗਦੀ ਹੈ ਪੱਟੀ। ਬਾਕੀ ਕਈ ਵਾਰੀ ਕੱਪੜਾ ਧੋਣ ਤੋਂ ਬਾਅਦ ਸੁੰਗੜ ਜਾਂਦਾ, ਇਹ ਚੀਜ਼ਾਂ ਦਾ ਬਹੁਤ ਫਾਇਦਾ ਹੈ ਨਾ। ਪੱਟੀ ਆਪਾਂ ਤਾਂ ਕੱਟ ਕੇ ਵੀ ਸਿੱਟਣਾ ਕੱਪੜਾ। ਛੋਟੇ ਜਵਾਕਾਂ ਦੀ ਵੀ ਕੋਸ਼ਿਸ਼ ਕਰਿਆ ਕਰੋ ਵੀ ਵਿੱਚ ਕੱਪੜਾ ਰੱਖ ਲਿਆ ਕਰੋ, ਨਿੱਕਿਆਂ ਦਾ ਕੱਦ ਵੱਧਦਾ ਫਿਰ ਤਰਪਾਈ ਉਧੇੜ ਕੇ ਪਜਾਮਾ ਵਗੈਰਾ ਨੀਵਾਂ ਹੋ ਜਾਂਦਾ। ਇਹ ਚੀਜ਼ਾਂ ਜ਼ਰੂਰ ਲਾਜ਼ਮੀ ਉਹ ਕਰਿਆ ਕਰੋ। ਇੱਥੋਂ ਝੋਲੀ ਜੇ ਕਿਸੇ ਭੈਣ ਨੂੰ ਨਹੀਂ ਮਿਣਨੀ ਆਉਂਦੀ ਤਕਰੀਬਨ ਤਕਰੀਬਨ, ਆਜੋ ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦੂੰ ਕੈਮਰਾ। ਇੱਥੋਂ ਭੈਣਾਂ ਦੀ ਝੋਲੀ ਵੈਸੇ ਇੱਕ ਤਾਂ ਵੱਡੀ ਰੱਖਣੀ ਹੁੰਦੀ ਆਪਾਂ ਆਮ ਬੰਦੇ ਨੂੰ ਪਜਾਮੇ ਦੀ ਝੋਲੀ, ਤਾਂ 13 ਇੰਚ ਤੇ ਨਿਸ਼ਾਨ ਲਾ ਲਿਆ ਕਰੋ ਨੋਰਮਲ। ਜਿਹੜੀਆਂ ਭੈਣਾਂ ਜ਼ਿਆਦਾ ਮੋਟੀਆਂ ਵੀ ਨਹੀਂ, ਪਤਲੀਆਂ ਵੀ ਨਹੀਂ, ਠੀਕ ਜਿਹਾ ਸਰੀਰ ਹੈ ਨਾ, ਉਹਨਾਂ 13 ਇੰਚ। ਜੇ ਕੋਈ ਭੈਣ ਜ਼ਿਆਦਾ ਭਾਰੀ ਹੈ ਫਿਰ ਉਹਨਾਂ ਦੇ 13.5 ਤੁਸੀਂ ਲਾ ਸਕਦੇ ਹੋ। ਜਦੋਂ ਆਪਾਂ ਇਹਨੂੰ 13 ਰੱਖਾਂਗੇ ਇੱਥੋਂ, ਤਾਂ ਇਹਨੇ ਜਿਹੜੀ ਝੋਲੀ ਆ ਉਹ ਬਣ ਕੇ 12 ਇੰਚ ਤਿਆਰ ਹੋ ਜੂਗੀ। ਅਗਲੀ ਬੈਕ ਝੋਲੀ ਰੱਖਾਂਗੇ ਆਪਾਂ ਘੱਟੋ ਘੱਟ ਨਹੀਂ 15.5 16 ਤਿਆਰ, ਤਾਂ ਕਿ ਇੱਕ ਤਾਂ ਬੈਠਣ ਵੇਲੇ ਪਜਾਮਾ ਥੱਲੇ ਨੂੰ ਲਹਿੰਦਾ ਤੇ ਦੂਸਰਾ ਨੰਬਰ 2 ਤੇ ਪਜਾਮਾ ਚੱਕਿਆ ਨਹੀਂ ਜਾਂਦਾ, ਹਨਾ। ਆਹ ਲਓ ਹੁਣ ਮੈਂ ਇਹਨਾਂ ਦੇ ਨਿਸ਼ਾਨ ਆ ਇੱਥੋਂ ਚੱਕੂੰਗਾ ਇਸੇ ਫੱਟੀ ਨੂੰ ਇਸ ਤਰ੍ਹਾਂ ਸਕੇਲ ਕਰਕੇ ਬਿਲਕੁਲ ਐ, ਠੀਕ ਆ। ਹੁਣ ਆਹ ਆਪਾਂ ਨੇ ਨਿਸ਼ਾਨ ਲਾ ਲਿਆ ਝੋਲੀ ਦਾ। ਹੁਣ ਆਪਾਂ ਫੱਟੀ ਦਾ ਦੂਜਾ ਪਾਸਾ ਕਰ ਲਿਆ ਇੱਥੋਂ। ਲਓ ਜੀ, ਠੀਕ ਆ, ਆਹ ਨਿਸ਼ਾਨ ਆਪਣਾ ਤਿਆਰੀ ਦਾ ਹੋ ਗਿਆ। ਆਹ ਨਿਸ਼ਾਨ ਹੋ ਗਿਆ ਆਪਾਂ ਜਿੰਨੀ ਤੇ ਤਰਪਾਈ ਕਰਨੀ ਉਹ ਹੋ ਗਿਆ। ਠੀਕ ਆ, ਇੱਥੋਂ ਆਪਾਂ ਛੱਡਣਾ ਅੱਧਾ ਇੰਚ। ਪੱਟ ਕਿੰਨਾ ਇਹਨਾਂ ਦਾ? 27.5। ਚਲੋ ਮੈਂ ਲਾਉਂਗਾ ਇੱਥੇ 27 ਤੇ। ਪਿੱਛੋਂ ਆਪਾਂ ਵੱਧ ਚੱਕਾਂਗੇ ਕਿਉਂਕਿ ਬੈਕ ਉਹਦੇ ਨਾਲ ਚੱਕੀ ਜਾਊਗੀ। ਆਹ 2 ਤੋਂ ਆਪਾਂ ਇੱਕ ਸੂਤ ਘੱਟ ਲਾਉਣਾ, ਕੈਮਰਾ ਨੇੜੇ ਕਰਕੇ ਦਿਖਾ ਦਿਓ। ਇੱਥੋਂ 2 ਤੋਂ ਮੈਂ ਇੱਕ ਸੂਤ ਘੱਟ ਕਰ ਲੈਣਾ। ਹੁਣ ਆਪਾਂ ਆਹ ਮਿਣਨਾ ਕਿੰਨਾ ਰਹਿ ਗਿਆ ਆਪਣੇ ਕੋਲ, 12.1 ਸੂਤ। ਇੱਥੋਂ ਵੀ ਆਪਾਂ ਲਾਵਾਂਗੇ 12.1 ਸੂਤ ਤੇ, ਇੱਥੋਂ ਵੀ ਆਪਾਂ ਲਾਵਾਂਗੇ 12.1 ਸੂਤ ਤੇ। ਇਹਦਾ ਅੱਧ ਕਿੰਨਾ ਹੋ ਗਿਆ? 6। ਹੁਣ ਮੂਹਰੀ ਕਿੰਨੀ ਇਹਨਾਂ ਦੀ? 16 ਇੰਚ। 16 ਦਾ ਅੱਧ ਕਿੰਨਾ ਹੋ ਗਿਆ? 8। 4 ਇੰਚ ਉਧਰ ਕੱਢਤਾ, 4 ਇੰਚ ਇੱਧਰ ਕੱਢਤਾ। ਲਓ ਜੀ, ਠੀਕ ਆ। ਫਿਰ ਵੀ ਨਾ ਚੀਜ਼ ਦੀ ਸਮਝ ਆਈ ਕਿਸੇ ਦੀ ਵੀ ਕਮੈਂਟ ਜ਼ਰੂਰ ਕਰਿਓ, ਜੇ ਸਮਝ ਆ ਗਈ ਤਾਂ ਵੀ ਕਮੈਂਟ ਕਰਿਓ, ਹਨਾ। ਲਓ ਆਪਾਂ ਪ੍ਰੈਸ ਇੱਕ ਵਾਰੀ ਕੱਢ ਦਈਏ, ਬਾਹਲੀ ਗਰਮ ਨਾ ਹੋ ਜੇ। ਆਹ ਫੱਟੀ ਦੇ ਨਾਲ ਮੈਂ ਨਿਸ਼ਾਨ ਇੱਥੋਂ ਐਵੇਂ ਚੱਕੂੰਗਾ ਸਿੱਧਾ। ਜੇ ਆਹ ਨਿਸ਼ਾਨ ਤੁਹਾਨੂੰ ਐ ਨਹੀਂ ਲਾਉਣਾ ਆਉਂਦਾ, ਮੈਂ ਕਈ ਵੀਡੀਓ 'ਚ ਪਹਿਲਾਂ ਵੀ ਦੱਸਿਆ, ਆਹ ਜਿਹੜੀ ਗੋਲਾਈ ਜਿਹੀ ਹੁੰਦੀ ਹੈ ਨਾ ਇੱਥੋਂ, ਇਹਦੀ ਮਦਦ ਲੈ ਲਿਆ ਕਰੋ ਥੋੜ੍ਹੀ ਜਿਹੀ ਐਂ ਵੀ। ਆਹ ਨਿਸ਼ਾਨ ਆਪਾਂ ਡੂੰਘਾ ਨਹੀਂ ਲਾਉਣਾ ਬਾਹਲਾ, ਝੋਲੀ ਲੈਣ ਦੇ ਵੇਲੇ ਨਹੀਂ ਇਹ 'ਚ ਵਲ ਪੈਂਦੇ ਆ, ਬਸ ਇਹਨੂੰ ਪੂਰਾ ਫੁੱਲ ਤਿਰਛਾ ਰੱਖਿਆ ਕਰੋ। ਆਪਾਂ ਹੁਣ ਫੱਟੀ ਸਾਈਡ 'ਤੇ ਰੱਖ ਦੇਣੀ ਆ। ਹੁਣ ਆਪਾਂ ਚੱਕਾਂਗੇ ਦੂਜੀ ਫੱਟੀ, ਠੀਕ ਆ। ਆਹ ਫੱਟੀ ਆਪਣੀ, ਇਹ ਦੋਨੇ ਫੱਟੀਆਂ ਲਿਆ ਕੇ ਰੱਖਣੀਆਂ, ਨਾਲੇ ਤਾਂ ਆਪਾਂ ਨੂੰ ਬਾਹਾਂ ਬੂਹਾਂ ਕੱਟਣ ਵੇਲੇ ਕੰਮ ਦਿੰਦੀਆਂ। ਇਹ ਦੋਨੇ ਫੱਟੀਆਂ ਜ਼ਰੂਰ ਲਿਆ ਕੇ ਰੱਖਣੀਆਂ। ਜੇ ਕਿਸੇ ਭੈਣ ਕੋਲੇ ਇਹਦੀ ਫੋਟੋ ਖਿੱਚਣੀ ਹੈ, ਹੁਣ ਫੋਟੋ ਖਿੱਚ ਲਓ, ਸਕਰੀਨਸ਼ਾਟ ਮਾਰਨਾ ਤਾਂ ਮਾਰ ਕੇ ਰੱਖ ਲਓ। ਇੰਨੀ ਸ਼ੇਪ ਹੋਣੀ ਚਾਹੀਦੀ ਹੈ, ਬਾਹਲੀ ਵੀ ਸ਼ੇਪ ਨਾ ਹੋਵੇ। ਮੈਂ ਇੱਕ ਵੀਡੀਓ 'ਚ ਪਹਿਲਾਂ ਵੀ ਤੁਹਾਨੂੰ ਜ਼ਿਕਰ ਕੀਤਾ ਸੀਗਾ, ਹਨਾ। ਇੱਕ ਫੱਟੀ ਆਹ ਦੇਖੋ, ਆਹ ਆਪਾਂ ਨੇ ਨਹੀਂ ਲੈਣੀ, ਹਨਾ। ਆਹ ਦੇਖੋ, ਇਹ 'ਚ ਕੋਈ ਸ਼ੇਪ ਹੀ ਹੈ ਨਹੀਂ, ਇਹ ਚੀਜ਼ ਆਪਾਂ ਨੇ ਨਹੀਂ ਲੈਣੀ, ਆਪਾਂ ਨੂੰ ਇਹਦੀ ਲੋੜ ਪੈਂਦੀ ਹੈ। ਆਹ ਫੱਟੀ ਦੀ ਸਕਰੀਨਸ਼ਾਟ ਮਾਰ ਲਓ, ਜਿਹੜੀਆਂ ਭੈਣਾਂ ਨੇ ਫੱਟੀ ਲਿਆਉਣੀ ਨਾ, ਆਹ ਸਕਰੀਨਸ਼ਾਟ ਦਿਖਾ ਕੇ ਉਹਨਾਂ ਤੋਂ ਇੰਨੀ ਕੁ ਗੋਲਾਈ ਵਾਲੀ ਫੱਟੀ ਲਿਆਓ। ਲਓ ਹੁਣ ਆਪਾਂ ਦੱਸਾਂਗੇ ਵੀ ਕਿਵੇਂ ਇੱਥੋਂ ਲਾ ਲੈਣਾ ਇਹਨੂੰ ਐਵੇਂ, ਠੀਕ ਆ। ਆਹ ਨਿਸ਼ਾਨ ਤੁਸੀਂ ਬਾਹਰ ਨੂੰ ਰੱਖਣਾ ਤੁਹਾਡੇ ਕੰਨੀ, ਇੱਥੋਂ ਇੱਕ ਸੂਤ। ਹੁਣ ਮੈਂ ਇੱਥੋਂ ਲਾਉਂਗਾ ਇਹਨੂੰ ਐਂ, ਇੱਥੇ ਰੋਕ ਲਿਆ ਕੇ ਇਹਨੂੰ ਫੱਟੀ ਨੂੰ ਤਾਂ ਨੂੰ ਤੋੜ ਦੇਣਾ ਇੰਨਾ। ਬਾਕੀ ਨਿਸ਼ਾਨ ਵੀ ਆਪਾਂ ਆਹ ਲਾ ਲੈਣਾ। ਹੁਣ ਆਹ ਪਾਸਾ ਆਪਾਂ ਇਹਦਾ ਐਂ ਘੁਮਾ ਲੈਣਾ। ਲਓ ਜੀ, ਇਸੇ ਤਰ੍ਹਾਂ ਹੀ ਆਪਣੇ ਬਾਹਰਲਾ ਨਿਸ਼ਾਨ ਲਾਤਾ, ਇੱਥੇ ਆ ਕੇ ਇਹਨੂੰ ਮਿਲਾ ਦੇਣਾ ਇਸ ਨਿਸ਼ਾਨ ਦੇ ਨਾਲ, ਠੀਕ ਆ। ਹੁਣ ਆਪਾਂ ਕੈਂਚੀ ਨਹੀਂ ਚੱਕਣੀ, ਸਭ ਤੋਂ ਪਹਿਲਾਂ ਝੋਲੀ ਮਿਣਨੀ ਹੈ ਵੀ ਕਿੰਨੀ ਬਣ ਰਹੀ ਆਪਣੀ। ਇੱਥੋਂ ਐਂ ਰੱਖ ਲਿਆ ਕਰੋ ਫੀਤਾ, ਕੈਮਰਾ ਨੇੜੇ ਕਰਕੇ ਦਿਖਾ ਦਿਓ, ਐਂ ਇਹਦੇ ਉੱਪਰ ਨਾ ਹੱਥ ਰੱਖਦੇ ਜਾਇਆ ਕਰੋ ਐਂ। ਆ ਲਓ 14, ਤੁਹਾਡੀ ਝੋਲੀ ਬਣ ਕੇ ਕਿੰਨੀ ਰਹੀ ਅਗਲੀ? 12। ਹੁਣ ਆਪਾਂ ਕੱਟ ਸਕਦੇ ਇਹਨੂੰ ਬੇਫਿਕਰ ਹੋ ਕੇ, ਹਨਾ।
ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ, ਜਿਹੜੀਆਂ ਭੈਣਾਂ ਦਾ ਹੱਥ ਚੱਲਦਾ, ਡੰਗਾ ਲੈਂਦਾ, ਉਹ ਕੈਂਚੀਆਂ ਦੋ ਲਿਆ ਕੇ ਰੱਖਿਆ ਕਰੋ ਨਾਰਮਲ ਕੱਪੜੇ ਕੱਟਣ ਵਾਸਤੇ, ਇੱਕ ਜਿਹੜੇ ਮੋਤੀ ਸਿੱਪੀ ਵਾਲੇ, ਕਿਉਂਕਿ ਜਦੋਂ ਉਹ ਸੂਟ ਕੱਟਦੇ ਆਪਾਂ ਕੈਂਚੀ ਦੇ ਵਿੱਚ ਟੱਕ ਪੈ ਜਾਂਦੇ ਆ, ਉਹ ਫਿਰ ਨਾਰਮਲ ਕੱਪੜਿਆਂ ਤੋਂ ਕੱਟਦੀ ਕੱਟਦੀ ਕੱਪੜਾ ਛੱਡ ਜਾਂਦੀ, ਐਂ ਕਰ ਜਾਂਦੀ ਹੈ ਨਾ। ਤਾਂ ਕਰਕੇ ਧਿਆਨ ਰੱਖਣਾ, ਕੈਂਚੀਆਂ ਦੋ ਰੱਖਿਆ ਕਰੋ ਜਿਹੜੀਆਂ ਭੈਣਾਂ ਦਾ ਹੱਥ ਸੈੱਟ ਰਹਿੰਦਾ ਵਧੀਆ, ਹੈ ਨਾ। ਹਲੋ, ਹੁਣ ਆਪਾਂ ਨੂੰ ਪੂਰੀ ਇਹਨੂੰ ਵਧੀਆ ਸ਼ੇਪ ਦੇਵਾਂਗੇ। ਆਹ ਅਗਲੇ ਪਾਸਿਓਂ ਡਾਊਨ, ਇੱਥੋਂ ਪੇਡੂ ਦੇ ਉੱਪਰ ਚੜ੍ਹਦਾ ਨਾ ਪਜਾਮਾ, ਆਪਾਂ ਪਹਿਲਾਂ ਹੀ ਚੱਕਤਾ। ਲਓ, ਇੱਥੋਂ ਆਪਾਂ ਹੁਣ ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ ਆਹ ਢਲਾਣ ਪੂਰੀ ਐਂ ਤਿਰਛੀ ਰੱਖਿਆ ਕਰੋ, ਗੋਲਾਈ ਨਹੀਂ ਦੇਣੀ ਐਂ। ਇੱਥੋਂ ਮੈਂ ਨਿਸ਼ਾਨ ਦੇ ਉੱਪਰ ਉੱਪਰ ਹੀ ਕੱਟੂੰਗਾ। ਲਓ ਜੀ, ਜਿਹੜੀਆਂ ਭੈਣਾਂ ਦੇ ਪਜਾਮਾ ਜ਼ਿਆਦਾ ਉੱਪਰ ਨੂੰ ਚੜ੍ਹਦਾ, ਮੈਂ ਇੱਕ ਵਾਰੀ ਦੁਬਾਰੇ ਫੇਰ ਦੱਸ ਦਿੰਦਾ। ਵੈਸੇ ਤਾਂ ਹੁਣ ਚੜ੍ਹਨਾ ਹੀ ਚਾਹੀਦਾ ਗਾ, ਜੇ ਫਿਰ ਵੀ ਦਿੱਕਤ ਹੋਈ ਨਾ, ਫਿਰ ਤੁਸੀਂ ਛੋਟੇ ਪੱਲਿਆਂ ਨੂੰ ਵੀ ਐਂ ਚੱਕ ਸਕਦੇ ਹੋ, ਐਂ ਲਮਕਾ ਦਿਆ ਕਰੋ ਹੋਰ ਐਂ, ਠੀਕ ਆ। ਵੈਸੇ ਆਪਣੇ ਵਾਲੇ ਪਜਾਮੇ ਦੇ ਕਦੇ ਕੋਈ ਦਿੱਕਤ ਨਹੀਂ ਆਈ, ਪਜਾਮੇ ਵੀ ਤਾਹਾਂ ਨੂੰ ਚੜ੍ਹਦੇ ਆ। ਜਿਹੜੀਆਂ ਭੈਣਾਂ ਦੇ ਪਜਾਮੇ ਜ਼ਿਆਦਾ ਤਾਹਾਂ ਨੂੰ ਚੜ੍ਹਦੇ ਆ, ਉਹਨਾਂ ਵਾਸਤੇ ਆ ਮੈਂ ਤੁਹਾਨੂੰ ਹੋਰ ਇੰਨਾ ਹੋਰ ਡਾਊਨ ਕਰ ਲਿਆ ਕਰੋ। ਹੁਣ ਮੈਂ ਆਪਣੇ ਪਹਿਲਾਂ ਨਿਸ਼ਾਨ 'ਤੇ ਕੱਟੂੰਗਾ ਸਹੀ ਵਾਲੇ 'ਤੇ। ਜ਼ਿਆਦਾ ਕਾਰਨ ਹੁੰਦਾ ਜਦੋਂ ਆਹ ਸਿਉਣ 'ਤੇ ਇੰਟਰਲੋਕ ਵੱਜ ਜਾਂਦੀ, ਇਹ ਤੀਰ ਕਮਾਨ ਬਣ ਜਾਂਦੀ, ਐਂ ਹੋ ਜਾਂਦੀ ਹੈ। ਤੁਸੀਂ ਇੰਟਰਲੋਕ ਮਾਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਮਾਰ ਕੇ, ਪਾਣੀ ਲਾ ਕੇ, ਇਹਨੂੰ ਚੰਗੀ ਤਰ੍ਹਾਂ ਸਿਉਣ ਨੂੰ ਖਿੱਚ ਕੇ ਨਰਮਾ ਦਿਆ ਕਰੋ, ਫਿਰ ਪਜਾਮਾ ਥੋੜ੍ਹਾ ਸਮੱਸਿਆ ਜਿਹੜੀ ਤਾਹਾਂ ਨੂੰ ਚੜ੍ਹਨ ਦੀ ਉਹ ਹਟ ਜੂਗੀ, ਹੈ ਨਾ। ਪਰ ਉਹ ਮੈਂ ਇਹਨੂੰ ਸਾਈਡ 'ਤੇ ਰੱਖਤਾ ਛੋਟੇ ਪੱਲੇ ਨੂੰ। ਹੁਣ ਆਹ ਪਾਸੇ ਨੂੰ ਮੈਂ ਚੱਕ ਕੇ ਐਂ ਘੁਮਾਊਂਗਾ ਇਸ ਤਰ੍ਹਾਂ। ਲਓ ਜੀ, ਕਈ ਵਾਰੀ ਆਪਾਂ ਨੂੰ ਕਲੱਚ ਚੜਾਉਣਾ ਪੈਂਦਾ, ਜਿਹਨੂੰ ਜੋੜ ਇੱਥੇ ਜੋੜ ਪੈਂਦਾ ਉਹਨੂੰ ਕਲੱਚ ਕਹਿੰਦੇ ਹਨਾ, ਤਾਂ ਉਹ ਪਾ ਦਿਆ ਕਰੋ, ਪਰ ਝੋਲੀ ਦਾ ਧਿਆਨ ਰੱਖਿਆ ਕਰੋ ਪੱਟ ਆਪਣਾ ਪੂਰਾ ਹੋਣਾ ਲਾਜ਼ਮੀ ਆ। ਇੱਕ ਵਾਰੀ ਆਪਾਂ ਇਹ 'ਤੇ ਪ੍ਰੈਸ ਮਾਰ ਲਈਏ ਇਸ ਤਰ੍ਹਾਂ। ਲਓ ਜੀ, ਆਹ ਕੱਪੜੇ ਨੂੰ ਆਪਾਂ ਇਹਦੇ ਉੱਪਰ ਹੀ ਵਿਛਾ ਲਾਂਗੇ ਇਸ ਤਰ੍ਹਾਂ, ਠੀਕ ਆ। ਆਹ ਟੱਕ ਦਾ ਧਿਆਨ ਰੱਖਣਾ, ਟੱਕ ਤੋਂ ਉੱਧਰ ਉੱਧਰ ਰਹਿ ਜੇ ਆਪਣਾ। ਆਹ ਇੱਥੋਂ ਵੀ ਧਿਆਨ ਰੱਖਣਾ ਆਪਾਂ ਨੇ ਵੀ ਅੱਧਾ ਇੰਚ ਆਪਾਂ ਨੂੰ ਕੱਪੜਾ ਚਾਹੀਦਾ ਹੁੰਦਾ ਥੱਲੇ, ਬਾਅਦ ਘੱਟ ਹੁੰਦੀ ਨਾ ਕਈ ਵਾਰੀ, ਥੋੜ੍ਹਾ ਜਿਹਾ ਆਪਾਂ ਉੱਪਰ ਨੂੰ ਖਿੱਚ ਲਾਂਗੇ ਇਸ ਤਰ੍ਹਾਂ। ਆਹ ਪੱਲੇ ਇੱਕੋ ਜਿਹੇ ਨਹੀਂ ਕਰਨੇ, ਆਹ ਵੱਧ ਰੱਖ ਲਿਆ ਕਰੋ, ਲੋੜ ਪੈ ਜਾਂਦੀ ਆਪਾਂ ਨੂੰ ਇਸ ਚੀਜ਼ ਦੀ। ਲਓ ਜੀ, ਹੁਣ ਮੈਂ ਸਾਰੇ ਨਿਸ਼ਾਨ ਚੱਕੂੰਗਾ। ਬੈਕ ਜ਼ਿਆਦਾ ਆਪਾਂ ਨੂੰ ਲਾਜ਼ਮੀ ਉੱਚੀ, ਪਿਛਲੀ ਝੋਲੀ ਵੱਡੀ ਹੋਣੀ ਲਾਜ਼ਮੀ। ਦੋਨੇ ਝੋਲੀਆਂ ਇੱਕੋ ਜਿਹੀਆਂ ਜਿਹੜੀਆਂ ਭੈਣਾਂ ਪਹਿਲਾਂ ਰੱਖਦੀਆਂ ਸੀ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਜਿਹੜੀਆਂ ਭੈਣਾਂ ਪਹਿਲਾਂ ਦੋਨੇ ਝੋਲੀਆਂ ਇੱਕੋ ਜਿਹੀਆਂ ਰੱਖਦੀਆਂ ਸੀ, ਦੋਨੇ ਝੋਲੀਆਂ ਭੈਣੋਂ ਇੱਕੋ ਜਿਹੀਆਂ ਨਹੀਂ ਰੱਖਣੀਆਂ ਹੁੰਦੀਆਂ, ਫਿਰ ਇਹ ਸੈੱਟ ਨਹੀਂ ਬਹਿੰਦਾ ਪਜਾਮਾ ਆਪਣਾ, ਹੈ ਨਾ।
ਲੇਡੀ ਜਿਹੜਾ ਆਪਾਂ ਕੱਟ ਰਹੇ ਹਾਂ ਪਲਾਜੋ ਆ ਉਹ ਆ ਦੇਖੋ, ਇਸ ਭੈਣ ਦੀ ਥੋੜੀ ਬੈਕ ਜਿਹੜੀ ਆ ਉਹ ਜ਼ਿਆਦਾ ਆ, ਆਪਾਂ ਇੱਥੋਂ ਨੂੰ 1.5 ਜਾਂ 1.75 ਵੀ ਰੱਖ ਸਕਦੇ ਹਾਂ। ਆਹ ਚੀਜ਼ ਆਪਾਂ ਨੇ 2 ਇੰਚ ਰੱਖਣੀ ਹੈ, ਇੱਥੋਂ ਵੀ 2, ਇੱਥੋਂ ਵੀ 2, ਠੀਕ ਆ। ਆਹ ਪੱਟ ਹੋ ਗਿਆ ਆਪਣਾ। ਦੁਬਾਰੇ ਫਿਰ ਮੈਂ ਇੱਕ ਵਾਰੀ 27 ਆ, ਆਪਾਂ ਰੱਖਣਾ 27.5 ਆ, ਮੈਂ 3 3.25 ਵੱਧ ਰੱਖਤਾ, ਠੀਕ ਆ। ਇੱਧਰੋਂ ਆਪਾਂ ਰੱਖਾਂਗੇ ਕਿੰਨਾ, 1.5 ਇੰਚ। ਹੁਣ ਮੈਂ ਸਾਰੇ ਨਿਸ਼ਾਨ ਇੱਕ ਵਾਰੀ ਚੱਕ ਦੂੰਗਾ, ਫਿਰ ਆਪਾਂ ਝੋਲੀ ਮਿਣਾਂਗੇ, ਉਸ ਤੋਂ ਬਾਅਦ ਕਟਿੰਗ ਕਰਨੀ ਹੈ ਇਹਦੀ। ਇੱਥੋਂ ਵੀ ਇੱਕ ਚੀਜ਼ ਤੁਹਾਨੂੰ ਹੋਰ ਦੱਸਦੇ ਆਹ ਤਾਂ ਆਪਣਾ ਲੱਗ ਗਿਆ ਨਿਸ਼ਾਨ ਸਿੱਧਾ, ਆਪਾਂ ਨੇ ਇਹਨੂੰ ਡਾਊਨ ਰੱਖਣਾ 1.5 ਸੂਤ ਇੱਥੋਂ, ਆਹ ਚੀਜ਼ ਦਾ ਧਿਆਨ ਰੱਖਣਾ। ਆਹ ਜਦੋਂ ਆਪਾਂ ਨਿਸ਼ਾਨ ਲਾਉਣਾ ਬਿਲਕੁਲ ਸਿੱਧਾ ਲਾਉਣਾ। ਲਓ ਜੀ, ਠੀਕ ਆ। ਇੱਥੋਂ ਆਹ ਫੱਟੀ ਆਹ ਪਾਸਾ ਲਾ ਦੇਣਾ ਆਪਾਂ। ਆਹ ਦੇਖੋ, ਕਈ ਫੱਟੀ ਦੀ ਕਨਫਿਊਜ਼ਨ ਹੋ ਜਾਂਦੀ ਭੈਣ ਨੂੰ ਲਾਉਣ ਵੇਲੇ ਵੀ ਕਿਵੇਂ ਲਾਉਣੀ, ਉਹ ਚੀਜ਼ ਵੀਡੀਓ ਨੂੰ ਰੋਕ ਰੋਕ ਕੇ ਵੇਖ ਸਕਦਾ। ਦੇਖੋ ਆਹ ਮੈਂ ਫੱਟੀ ਐਂ ਲਾਈ ਆ, ਐਂ ਨਹੀਂ ਲਾਉਣੀ, ਐਂ ਲਾਉਣੀ ਆ, ਠੀਕ ਆ। ਹੁਣ ਆਪਾਂ ਇਸੇ ਤਰ੍ਹਾਂ ਆਹ ਇੱਥੋਂ ਫੱਟੀ ਕਿਵੇਂ ਲਾਉਣੀ ਐਂ, ਕਈ ਭੈਣਾਂ ਐਂ ਹਨਾ ਭੁਲੇਖਾ ਲੱਗ ਜਾਂਦਾ, ਕੋਈ ਗੱਲ ਨਹੀਂ, ਹੌਲੀ ਹੌਲੀ ਹਿਸਾਬ ਆ ਜਾਂਦਾ ਹਨਾ। ਲਓ ਜੀ, ਇੱਥੋਂ ਪਹਿਲਾਂ ਆਹ ਨਿਸ਼ਾਨ ਲਾਉਂਗਾ ਇੱਥੋਂ ਤੱਕ, ਹੁਣ ਫੱਟੀ ਨੀਚੇ ਤੋਰ ਨੂੰ ਐਂ। ਇੱਥੋਂ ਹੁਣ ਜਿਹੜਾ ਤੁਹਾਡਾ ਪਜਾਮਾ ਤਾਹਾਂ ਨੂੰ ਚੜ੍ਹਦਾ ਸੀ, ਆਹ ਮੈਂ ਰੱਖਤਾ ਉਹ ਵੱਧ। ਆਹ ਪੱਲੇ ਨੂੰ ਤਾਂ ਲਾਜ਼ਮੀ ਆਪਣੇ ਵੱਧ ਰੱਖਣਾ, ਭਾਵੇਂ ਆਪਾਂ ਜੈਂਟਸ ਪੈਂਟ ਕੱਟਣੀ ਆ, ਭਾਵੇਂ ਜੈਂਟਸ ਕੁੜਤਾ ਪਜਾਮਾ, ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ, ਜੇ ਤੁਸੀਂ ਧਿਆਨ ਨਾਲ ਵੇਖਦੇ ਹੋ ਤਾਂ ਇੰਨਾ ਵੱਧ ਰੱਖਣਾ ਲਾਜ਼ਮੀ ਆ। ਇਹ ਤੁਹਾਡਾ ਪਜਾਮਾ ਉੱਪਰ ਨੂੰ ਚੜੂਗਾ। ਜਦੋਂ ਪਜਾਮਾ ਬਣਾਉਣਾ ਇਹਨੂੰ ਐਂ ਝਟਕਾ ਦਿਆ ਕਰੋ, ਆਪ ਦੀ ਆਪ ਬਾਅਦ ਘੱਟ ਤਾਂ ਨਿਕਲੂ ਥੱਲੇ, ਤਾਂ ਤੁਸੀਂ ਫੜ ਕੇ ਨਹੀਂ ਧੱਕੇ ਨਾਲ ਇੱਧਰ ਉੱਧਰ ਕਰਨਾ। ਵੀ ਜਦੋਂ ਆਪਾਂ ਐਂ ਪਜਾਮਾ ਝਟਕਾਵਾਂਗੇ ਨਾ, ਜਿੰਨਾ ਥੱਲੇ ਨਿਕਲਦਾ ਕੱਪੜਾ ਥੱਲੇ ਕੱਢ ਦਿਓ, ਤਾਂ ਨਿਕਲਦਾ ਤਾਂ ਫਿਰ ਇੱਥੋਂ ਛਾਂਟ ਪਾ ਦਿਆ ਕਰੋ, ਇਹ ਤਾਂ ਵਾਲੇ ਪਾਸੇ ਨਿਕਲਦਾ ਪੱਲੇ ਜੋੜਨ ਤੋਂ ਬਾਅਦ। ਤਾਂਹੀਓ ਕਰਕੇ ਮੈਂ ਕਹਿੰਦਾ ਵੀ ਜੇ ਆਪਣਾ ਟਾਈਮ ਦਾ ਜਿਵੇਂ ਵੀ ਆਊਗਾ ਲੋਟ, ਮੈਂ ਆਪਣੇ ਟਾਈਮ 'ਚੋਂ ਟਾਈਮ ਕਰਕੇ ਸਿਲਾਈ ਦੀ ਵੀਡੀਓ ਲਾਜ਼ਮੀ ਪਾਇਆ ਕਰੂੰ, ਕਿੰਨਾ ਹੀ ਟਾਈਮ ਲੱਗ ਜਾ ਕਰੇ ਆਪਾਂ ਨੂੰ, ਵੀਡੀਓ ਪਾਵਾਂਗੇ ਲਾਜ਼ਮੀ ਆਪਾਂ ਸਿਲਾਈ ਦੀ, ਹੈ ਨਾ। ਅਤੇ ਆਪਣਾ ਗਰੁੱਪ ਦੇ ਵਿੱਚ ਨੰਬਰ ਭੈਣ ਵਰਗੇ ਜ਼ਰੂਰ ਐਡ ਕਰਵਾਓ ਤਾਂ ਕਿ ਤੁਹਾਡੇ ਤੋਂ ਕੋਈ ਵੀਡੀਓ ਮਿਸ ਨਾ ਹੋਵੇ। ਹਰ ਇੱਕ ਵੀਡੀਓ ਦੇ ਵਿੱਚ ਕੋਈ ਇੱਕ ਨਾ ਇੱਕ ਚੀਜ਼ ਤੁਹਾਡੇ ਲਾਜ਼ਮੀ ਕੰਮ ਦੀ ਹੁੰਦੀ ਆ। ਨੰਬਰ 1 ਤਾਂ ਇਹ, ਨੰਬਰ 2 ਤੇ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ, ਕਈ ਭੈਣਾਂ ਨੂੰ ਇਸ ਚੀਜ਼ ਦੀ ਲੋੜ ਹੁੰਦੀ ਆ। ਪੰਜਾਬੀ ਚੈਨਲ ਬਹੁਤ ਘੱਟ ਆ ਆਪਣੇ ਕੋਲੇ, ਹੈ ਨਾ, ਤਾਂ ਕਰਕੇ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ। ਇੱਕ ਤੁਹਾਡਾ ਲਾਈਕ ਸ਼ੇਅਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਚੇਂਜ ਲਿਆ ਸਕਦਾ, ਹੈ ਨਾ, ਜ਼ਿੰਦਗੀ ਬਦਲ ਜਾਂਦੀ ਬੰਦੇ ਦੀ ਜਦੋਂ ਕੋਈ ਬੰਦਾ ਰੋਟੀ ਪੈ ਜਾਂਦਾ। ਲਓ ਜੀ, ਹੁਣ ਆਪਾਂ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਇਸ ਤਰ੍ਹਾਂ, ਆਹ ਦੇਖੋ ਕਿੰਨੀ ਸੋਹਣੀ ਸ਼ੇਪ ਬਣ ਗਈ ਨਾ। ਇਹ ਇੱਥੇ ਇੱਥੋਂ ਆਪਾਂ ਕੁੰਡੇ ਨੂੰ ਇਸ ਤਰ੍ਹਾਂ ਕੈਂਚੀ ਪਾ ਕੇ ਕੱਟਤਾ। ਲਓ ਕੈਂਚੀ ਨੂੰ ਰੋਕ ਲਿਆ ਕਰੋ ਉੱਥੇ ਹੀ ਜਿੱਥੇ ਤੁਹਾਨੂੰ ਐਂ ਲੱਗਦਾ ਨਾ ਵੀ ਰੋਕਣਾ, ਇੱਥੇ ਰੋਕ ਕੇ ਇਹਦੀ ਡਾਇਰੈਕਸ਼ਨ ਹੀ ਚੇਂਜ ਕਰਨੀ ਆਪਾਂ। ਇਹ ਬਾਹਰ ਨੂੰ ਕੱਢਦਾ ਤੁਹਾਡੇ ਵਾਲੇ ਪਾਸੇ। ਹੁਣ ਮੈਨੂੰ ਇੱਕ ਵਾਰੀ ਦੁਬਾਰੇ ਵਿਛਾ ਕੇ ਜਿਹੜੀ ਆ ਖੁੰਝ ਜੀ ਇੱਥੇ ਆਪਾਂ ਇਹਨੂੰ ਖੁੰਝ ਇੱਥੇ ਨਹੀਂ ਲਿਆ ਕੇ ਕੈਂਚੀ ਨੂੰ ਬਾਹਰ ਕੱਢਣਾ, ਇੱਥੋਂ ਹੌਲੀ ਹੌਲੀ ਪਾਵਾਂ ਕੈਂਚੀ ਨੂੰ, ਮਾੜਾ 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 ਐਂ ਛਿਲਦੇ ਜਾਣਾ, ਫਿਰ ਇਹ ਵਿੱਚ ਹੀ ਮਿਲ ਜੂਗਾ। ਲਓ ਜੀ, ਲਾਸਟਿਕ ਆਪਾਂ ਕਿੰਨੀ ਪਾਉਣੀ ਆ ਉਹ ਮੈਂ ਤੁਹਾਨੂੰ ਦੱਸ ਦਿੰਦਾ ਹੁਣੀ। ਲੱਕ ਪੂਰਾ ਸਹੀ ਮਿਣਿਆ ਹੋਵੇ ਤਾਂ ਤੁਹਾਡਾ 6 ਇੰਚ ਘੱਟ ਪਾ ਦਿਆ ਕਰੋ, 6 ਇੰਚ ਪਾ ਦਿਆ ਕਰੋ, 7 ਇੰਚ। ਲਾਸਟਿਕ ਵਧੀਆ ਹੋਣੀ ਲਾਜ਼ਮੀ ਆ। ਮੈਂ ਤੁਹਾਨੂੰ ਹਰ ਇੱਕ ਵੀਡੀਓ ਕਹਿੰਦਾ ਲਾਸਟਿਕ ਤੁਸੀਂ ਕਿਰਸ ਨਾ ਕਰਿਆ ਕਰੋ, ਲਾਸਟਿਕ ਵਧੀਆ ਲਿਆਇਆ ਕਰੋ। ਜਿਹੜੀਆਂ ਭੈਣਾਂ ਸ਼ਹਿਰ ਬੰਨੇ ਜਾਂਦੀਆਂ, ਮਗੀਬਾ ਉੱਪਰ ਲਿਖਿਆ ਹੁੰਦਾ ਉਹਦੇ ਲਾਸਟਿਕ ਆਉਂਦੀ ਆ ਨੀਲੇ ਰੰਗ ਦੀ ਹੈ ਨਾ, ਉਹੀ ਲਿਆਇਆ ਕਰੋ। ਮਗੀਬਾ ਦੀ ਲਾਸਟਿਕ ਆਉਂਦੀ ਹੈ ਵਧੀਆ ਵਾਲੀ ਭੈਣੋ, ਕੋਈ 10-20 ਰੁਪਏ ਦੀ ਕਿਰਸ ਨਾ ਕਰਿਆ ਕਰੋ, ਗਾਹਕਾਂ ਦੇ ਵਧੀਆ ਲਾਸਟਿਕ ਹੀ ਪਾਇਆ ਕਰੋ। ਆਹ ਚੀਜ਼ ਆਪਾਂ ਨੇ ਮਿਣ ਕੇ ਦੇਖ ਲਈ ਨਾ, ਬਿਲਕੁਲ ਸਹੀ ਆ ਰਹੀ ਹੈ, ਇਹ ਲਾਜ਼ਮੀ ਆ। ਹੁਣ ਮੈਂ ਇੱਥੇ ਲਿਖੂੰਗਾ ਕਿੰਨੀ ਇਹਨਾਂ ਦੀ ਤਿਆਰ ਲੰਬਾਈ ਆ। ਤੁਸੀਂ ਅਣਗਹਿਲੀ ਨਹੀਂ ਵਰਤਣੀ, ਜਦੋਂ ਮੋੜਨਾ ਮਿਣ ਕੇ ਮੋੜਨਾ। ਬਾਕੀ ਕੱਪੜਾ ਇੱਥੇ ਲਿਖਤਾ ਆਪਾਂ ਨੇ 36 ਪੁੱਠੇ ਪਾਸੇ। ਇੱਥੇ ਤੁਸੀਂ ਲਿਖਣਾ ਵੀ ਜੇਬਾਂ, ਲਾਸਟਿਕ, ਲੱਕ ਕਿੰਨਾ ਇਹਨਾਂ ਦਾ 35.5। ਠੀਕ ਆ, ਆਹ ਚੀਜ਼ਾਂ ਸਾਰੀਆਂ ਹੋਊਗੀਆਂ। ਜੇ ਫਿਰ ਵੀ ਕਿਸੇ ਚੀਜ਼ ਦੀ ਨਾ ਸਮਝ ਆਈ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਨਾ ਹਨਾ ਵੀ ਆਹ ਚੀਜ਼ ਦੀ ਬਈ ਸਾਨੂੰ ਥੋੜ੍ਹੀ ਕਨਫਿਊਜ਼ਨ ਆ, ਆਹ ਚੀਜ਼ਾਂ ਦੀ ਸਮਝ ਲੱਗ ਗਈ, ਆਹ ਚੀਜ਼ਾਂ ਨਹੀਂ। ਸਾਰੀਆਂ ਲੀਰਾਂ ਆਪਾਂ ਇਹਦੇ ਵਿੱਚ ਹੀ ਬੰਨ੍ਹ ਦਿਆਂਗੇ। ਜੇਬਾਂ ਵਾਸਤੇ ਕੱਪੜਾ ਬਹੁਤ ਹੈਗਾ ਹਨਾ। ਅਤੇ ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਨਵੀਆਂ ਚੈਨਲ 'ਤੇ ਬਿਲਕੁਲ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਡੇ ਤੋਂ ਕੋਈ ਤੁਹਾਡੇ ਕੰਮ ਦੀ ਵੀਡੀਓ ਕਈ ਵਾਰੀ ਮਿਸ ਹੋ ਜਾਂਦੀ ਹੈ, ਜਾਂ ਬੱਚੇ ਗੇਮਾਂ ਖੇਡਦੇ ਰਹਿੰਦੇ ਆ, ਉਹ ਚੈਨਲ ਆਪਣਾ ਹੋਰ ਹੀ ਕਿਤੇ ਦੂਰ ਚਲਾ ਜਾਂਦਾ ਹਨਾ। ਜਦੋਂ ਤੁਹਾਡਾ ਗਰੁੱਪ ਦੇ ਵਿੱਚ ਨੰਬਰ ਹੋਊਗਾ ਤਾਂ ਉਹ ਘੱਟ ਤੋਂ ਘੱਟ ਤੁਹਾਡੇ WhatsApp 'ਤੇ ਤਾਂ ਰਹੂ ਨਾ ਵੀਡੀਓ ਜਦੋਂ ਮੈਂ ਪਾਊਂਗਾ। ਹੁਣ ਅੱਜ ਆਪਣੀ ਇੱਕ ਆਹ ਵੀਡੀਓ ਬਣ ਗਈ ਇਸ ਚੈਨਲ 'ਤੇ, ਇੱਕ ਵੀਡੀਓ ਦੂਸਰੇ ਚੈਨਲ 'ਤੇ ਪਾਈ ਹੈ ਮੈਂ, ਦੋਨੇ ਵੀਡੀਓ ਤੁਹਾਡੇ ਕੋਲੇ ਆਉਣ ਲੱਗ ਗਏ ਨੇ ਜੇ ਤੁਹਾਡਾ ਨੰਬਰ ਗਰੁੱਪ ਦੇ ਵਿੱਚ ਐਡ ਹੋਊਗਾ ਹਨਾ। ਕਈ ਭੈਣਾਂ ਇਸ ਚੈਨਲ ਨਾਲ ਜੁੜੀਆਂ ਹੋਊਗੀਆਂ, ਕਈ ਭੈਣਾਂ ਉਹ ਮੇਰੇ ਵਾਲਾ ਚੈਨਲ ਆ ਜਿਹੜਾ ਉਹਦੇ ਨਾਲ ਜੁੜੀਆਂ ਹੋਊਗੀਆਂ, ਠੀਕ ਹੈ ਜੀ। ਅਤੇ ਬਾਕੀ ਮੈਂ ਇੱਕ ਚੀਜ਼ ਸੱਚ ਤੁਹਾਨੂੰ ਹੋਰ ਦੱਸ ਦਿਆਂ, ਮੈਂ ਇੱਕ ਕੰਮ ਨਾ ਨਾਲ ਨਾਲ ਹੋਰ ਕਰਦਾ ਭੈਣਾਂ ਵਾਸਤੇ ਬਹੁਤ ਹੀ ਵਧੀਆ, ਆਪਾਂ ਕਹੀ ਦਈਏ ਵੀ ਸਹੂਲਤ ਆ ਜਾਂ ਕੁਛ ਵੀ ਹੈ ਨਾ, ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਆਪਣਾ ਜਿਹੜਾ ਕੰਮ ਆ ਹੁਣ ਉਹ ਨਾਲ ਨਾਲ ਮੈਂ ਰਿਸ਼ਤਿਆਂ ਦਾ ਵੀ ਸ਼ੁਰੂ ਕੀਤਾ ਹੋਇਆ ਵੀ ਭੈਣਾਂ ਨੂੰ ਬਹੁਤ ਲੋੜ ਹੁੰਦੀ ਹੈ ਵੀ ਕੋਈ ਆਪਾਂ ਨੂੰ ਵਧੀਆ ਘਰ ਥਿਆ ਜੇ, ਕੋਈ ਲੋੜਵੰਦ ਬੰਦੇ ਹੋਣ ਵਧੀਆ ਹੈ ਨਾ, ਤਾਂ ਆਪਣੇ ਕੋਲੇ ਬਹੁਤ ਵਧੀਆ ਵਧੀਆ ਰਿਸ਼ਤੇ ਹੁੰਦੇ। ਜੇ ਕੋਈ ਭੈਣਾਂ ਲੱਭ ਰਹੀਆਂ ਇਸ ਤਰ੍ਹਾਂ ਦਾ ਰਿਸ਼ਤਾ ਵੀ ਕੋਈ ਆਪਦੇ ਭਰਾ ਦਾ ਆਪਣਾ ਦੇਖਿਆ ਹੋਵੇ, ਮੇਰੇ ਨਾਲ ਜੁੜੇ ਹੋਏ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜਿਵੇਂ ਹੈ ਨਾ, ਤਾਂ ਆਪਣੇ ਕੋਲੇ ਬਹੁਤ ਵਧੀਆ ਵਧੀਆ ਰਿਸ਼ਤਾ ਹੁੰਦੇ ਭੈਣੋ। ਜੇ ਕਿਸੇ ਨੇ ਆਪਦੇ ਭਰਾ ਵਾਸਤੇ ਦੇਖਣਾ ਜਾਂ ਭੈਣ ਵਾਸਤੇ, ਜਾਂ ਬਾਹਰਲੀ ਕੰਟਰੀ ਦੇ ਵਿੱਚ ਭੈਣਾਂ ਬੈਠੀਆਂ ਜਾਂ ਇੱਧਰ ਇੰਡੀਆ ਦੇ ਵਿੱਚ ਹੀ ਲੱਭ ਰਹੇ ਆ ਹੈ ਨਾ, ਤਾਂ ਆਪਣੇ ਕੋਲੇ ਵਧੀਆ ਵਧੀਆ ਰਿਸ਼ਤੇ ਹੁੰਦੇ ਆ ਜ਼ਿਮੀਂਦਾਰਾਂ ਦੇ ਘਰਾਂ ਦੇ ਜਾਂ ਕਿਸੇ ਹੋਰ ਘਰਾਣੇ ਨਾਲ, ਜਿਵੇਂ ਬਾਣੀਆਂ ਆਪਾਂ ਕਹਿੰਦੇ ਹਾਂ ਨਾ, ਬਾਣੀਆਂ ਦੇ ਵੀ ਰਿਸ਼ਤੇ ਹੁੰਦੇ ਹੈਗੇ। ਤਾਂ ਤੁਸੀਂ ਮੇਰੇ ਨਾਲ ਫੋਨ 'ਤੇ ਇੱਕ ਵਾਰੀ ਜ਼ਰੂਰ ਗੱਲਬਾਤ ਕਰ ਲਿਆ ਕਰੋ, ਪੂਰੀ ਗਰੰਟੀ ਹੋਊਗੀ ਕੰਮ ਦੀ ਹੈ ਨਾ। ਅਤੇ ਨਾਲ ਨਾਲ ਮੈਂ ਇਹ ਸੋਚਿਆ ਵੀ ਆਪਾਂ ਨਾਲ ਨਾਲ ਇਹ ਵੀ ਕਿਉਂ ਨਾ ਸੇਵਾ ਕਰੀ ਜਾਵੇ। ਮੇਰੇ ਮਨ ਦੇ ਵਿੱਚ ਖਿਆਲ ਆਇਆ ਵੀ ਆਪਣੇ ਨਾਲ ਇੰਨਾ ਭੈਣਾਂ ਗੱਲਬਾਤ ਵੀ ਕਰ ਲੈਂਦੀਆਂ, ਬਹੁਤ ਸਾਰੀਆਂ ਭੈਣਾਂ ਮੈਨੂੰ ਫੋਨ ਕਰਦੀਆਂ ਬਕਾਇਦਾ ਆਪਦਾ ਭਰਾ ਸਮਝ ਕੇ ਹੈ ਨਾ।
ਤਾਂ ਕੋਸ਼ਿਸ਼ ਕਰਿਓ ਜਿਨ੍ਹਾਂ ਭੈਣਾਂ ਨੂੰ ਇਸ ਤਰ੍ਹਾਂ ਦੀ ਕੋਈ ਲੋੜ ਆ ਹਨਾ, ਮੇਰੇ ਨਾਲ ਪਰਸਨਲ ਫੋਨ ਕਰ ਲਿਓ ਜਾਂ ਅੰਮ੍ਰਿਤਪਾਲ ਕੌਰ ਦਾ ਨੰਬਰ ਤੁਹਾਨੂੰ ਦਿੱਤਾ ਹੀ ਹੁੰਦਾ, ਉਹਨਾਂ ਨਾਲ ਤੁਸੀਂ ਫੋਨ ਕਰਕੇ ਗੱਲਬਾਤ ਜਦੋਂ ਤੁਹਾਡਾ ਦਿਲ ਕਰੇ ਕਰ ਲਿਆ ਕਰੋ ਇਸ ਤਰ੍ਹਾਂ ਦੀ ਹਨਾ। ਕਿਉਂਕਿ ਆਪਾਂ ਇਹ ਚਾਹੁੰਦੇ ਹਾਂ ਵੀ ਕੁੜੀਆਂ ਦਾ, ਮੈਂ ਤਾਂ ਅੱਗੇ ਕਹਿਣਾ, ਬਹੁਤ ਔਖਾ ਹੁੰਦਾ ਵਿਚਾਰਿਆਂ, ਜਿੱਥੇ ਘਰ ਦੇ ਚਾਹੁੰਦੇ ਉੱਥੇ ਹੀ ਤੋਰ ਦਿੰਦੇ ਆ। ਘੱਟ ਤੋਂ ਘੱਟ ਜਦੋਂ ਤੁਸੀਂ ਮੇਰੇ ਨਾਲ ਗੱਲ ਕਰੋਗੇ ਵੀ ਕਿਵੇਂ ਆ ਬੰਦੇ, ਵੀ ਕਿਹੋ ਜਿਹਾ ਮੁੰਡਾ, ਕਿਵੇਂ ਦਾ ਸੁਭਾਅ, ਉਹ ਸਾਰਾ ਆਪਾਂ ਭੈਣ ਭਰਾ ਦਾ ਇੱਕ ਦੂਜੇ ਨੂੰ ਗੱਲ ਦੱਸ ਸਕਦੇ ਨਾ। ਮਾਂ ਪਿਓ ਦੇ ਮੂਹਰੇ ਕਈ ਭੈਣਾਂ ਨਹੀਂ ਚਲੋ ਬੋਲ ਸਕਦੀਆਂ, ਸੰਗਦੀਆਂ ਰਹਿੰਦੀਆਂ ਵੀ ਜਿੱਥੇ ਕੁੜੀਆਂ ਨੂੰ ਤੋਰਦੇ ਮਾਪੇ ਉੱਥੇ ਹੀ ਜਾਣਾ ਪੈਂਦਾ। ਪਰ ਘੱਟ ਤੋਂ ਘੱਟ ਮੈਂ ਇਹ ਚੀਜ਼ ਨੂੰ ਬਹੁਤ ਫੀਲ ਕਰਦਾ ਵੀ ਕੁੜੀਆਂ ਨੂੰ ਬਹੁਤ ਔਖਾ ਹੁੰਦਾ ਨਾ ਵੀ ਜਿੱਥੇ ਵਿਚਾਰਿਆਂ ਨੂੰ ਕਹਿ ਤਾ ਹਾਂ ਮੈਂ ਠੀਕ ਆ ਠੀਕ ਆ। ਇਹ ਜਿਹੜੀਆਂ ਭੈਣਾਂ ਚਾਹੁੰਦੀਆਂ ਉਹ ਮੇਰੇ ਨਾਲ ਜਾਂ ਅੰਮ੍ਰਿਤਪਾਲ ਕੌਰ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਆਪਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਵਿੱਚ ਜੀ। ਮੇਰਾ ਜਿਹੜਾ ਪਿੰਡ ਆ, ਮੈਂ ਤੁਹਾਨੂੰ ਇੱਕ ਵਾਰੀ ਫਿਰ ਦੱਸ ਦਿਆਂ, ਪਿੰਡ ਸਿਵਿਆਂ, ਜ਼ਿਲ੍ਹਾ ਸਾਡਾ ਜਿਹੜਾ ਉਹ ਬਠਿੰਡਾ। ਕਈ ਵਾਰੀ ਭੈਣਾਂ ਦੂਰੋਂ ਨੇੜੇ ਤੋਂ ਹੁੰਦੀਆਂ ਨੇ ਹਨਾ, ਉਹਨੂੰ ਨਹੀਂ ਪਤਾ ਲੱਗਦਾ। ਤਾਂ ਤੁਸੀਂ ਬਠਿੰਡਾ ਸ਼ਹਿਰ ਆ, ਪੰਜਾਬ ਦੇ ਵਿੱਚ ਆ ਹਨਾ, ਤਾਂ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਮਿਲਦੇ ਹਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।